ਨਹੀਂ, ਇਹ ਤਾਂ ਗਲਤ ਹੈ। ਤੁਸੀਂ ਆਪਦੇ ਘਰੋਂ ਸਰਕਾਰ ਦੇ ਪੱਲੇ ਪਾਓ ਚੀਜ਼, ਉਹ ਤੁਸੀਂ ਐਸੀ ਚਿੱਠੀ ਲਿਖੀ ਹੋਈ ਆਪਦੇ ਤੁਹਾਡੀ ਚੀਜ਼ ਕਲੀਅਰ ਰੱਖੋ ਤੁਸੀਂ। ਹੁਣ ਤੁਸੀਂ ਜਿਹੜਾ ਵੀ ਚਿੱਠੀ ਪੱਤਰ ਕੀਤਾ ਦੁਕਾਨ ਵਾਲਾ, ਦੁਬਾਰਾ ਚਿੱਠੀ ਲਿਖੋ। ਇੰਨੇ ਲੋਕ ਵਿਚਾਰੇ ਇੰਨੀ ਸੇਵਾ ਮਿਲ ਨਹੀਂ ਰਿਹਾ, ਬੈਨੀਫਿਟ ਕੀ ਹੈ।
ਸਰ, ਅੱਜ ਕੈਂਪ ਦਾ ਅ, ਲਗਾਇਆ ਗਿਆ, ਕਿਸ ਸੰਬੰਧ ਵਿੱਚ ਲਗਾਇਆ ਸੀ?
ਇਹ ਸਰਕਾਰ ਦੀਆਂ ਹਦਾਇਤਾਂ ਮੁਤਾਬਕ sdm ਲੈਵਲ ਤੇ ਵੀ ਕੈਂਪ ਲੱਗਣੇ ਆ, ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ। ਅਸੀਂ ਅੱਜ ਵਾਰਡ ਨੰਬਰ ਦੋ ਦੇ ਵਿੱਚ sdm ਲੈਵਲ ਤੇ ਕੈਂਪ ਲਗਾਇਆ ਸੀ, ਜਿਹਦੇ ਵਿੱਚ ਵੱਖ ਵੱਖ ਡਿਪਾਰਟਮੈਂਟਾਂ ਦੇ ਹੋਰ ਅਫਸਰ ਸਾਹਿਬਾਨ, ਤਹਿਸੀਲਦਾਰ ਸਾਹਿਬਾਨ, ਈਓ ਸਾਹਿਬ ਐਂਡ ਪਾਵਰ ਸਪਲਾਈ ਤੋਂ ਐਂਡ ਡਾਕਟਰ ਸਾਹਿਬਾਨ, ਕਾਫੀ ਡਿਪਾਰਟਮੈਂਟਾਂ ਦੇ ਅਫਸਰ ਆਏ ਸੀ। ਇਹਨਾਂ ਨੇ ਲੋਕਾਂ ਦੀਆਂ ਮ- ਮੁਸ਼ਕਲਾਂ ਨੂੰ ਇੱਥੇ ਆ ਕੇ ਸੁਣਿਆ ਤੇ ਉਹਨੂੰ ਹ- ਜੋ ਸੋਲਵ ਕਰਨ ਦੀ ਕੋਸ਼ਿਸ਼ ਕੀਤੀ।
ਸਰ, ਇਹ ਕੋਈ ਵਿਸ਼ੇਸ਼ ਦਿਨ ਰੱਖਿਆ ਗਿਆ ਇਹਦੇ ਸੰਬੰਧ ਵਿੱਚ?
ਹਾਂਜੀ, ਅਸੀਂ ਹਫ਼ਤੇ ਦੇ ਵਿੱਚ ਇੱਕ ਦਿਨ ਰੱਖਿਆ ਹੋਇਆ। ਅਸੀਂ ਇਸ ਵਾਰ ਪ੍ਰੋਗਰਾਮ ਹੈ ਵੀ ਹਰ ਸੋਮਵਾਰ ਕਰਾਂਗੇ ਅਸੀਂ।
ਪਿੰਡਾਂ ਵਿੱਚ ਵੀ ਲੱਗਣਗੇ ਸਰ ਇਹ?
ਹਾਂਜੀ, ਪਿੰਡਾਂ ਵਿੱਚ।
ਠੀਕ ਸਰ, ਕਿੱਦਾਂ ਦਾ ਕਿ- ਸ਼ਿਕਾਇਤਾਂ ਤੋਂ ਕੀ ਲੱਗਦਾ, ਕਿੱਦਾਂ ਦੀਆਂ ਮੁਸ਼ਕਲਾਂ ਵਾਰਡ ਵਾਸੀਆਂ ਨੂੰ?
ਅਸੀਂ ਇਹਨਾਂ ਲੋਕਾਂ ਨੂੰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਹੈਗੀਆਂ, ਉਹਨਾਂ ਦੇ ਬਾਰੇ ਵੀ ਦੱਸਿਆ ਵੀ ਜੋ ਵੀ ਆਪਦਾ ਅਪਲਾਈ ਕਰਕੇ ਉਹਦੇ ਬੈਨੀਫਿਟਸ ਲੈ ਸਕਦੇ ਹਨ। ਉਸ ਤੋਂ ਇਲਾਵਾ ਲੋਕਾਂ ਜਿਹੜੀਆਂ ਮੇਨ ਸ਼ਿਕਾਇਤਾਂ ਸ਼ਹਿਰ ਦੇ ਬਾਰੇ, ਉਹ ਸਾਫ਼ ਸਫਾਈ ਨੂੰ ਲੈ ਕੇ ਤੇ ਸੀਵਰੇਜ ਦੀਆਂ ਸ਼ਿਕਾਇਤਾਂ ਹੈਗੀਆਂ। ਉਹਦੇ ਬਾਰੇ ਸੰਬੰਧਿਤ ਈਓ ਸਾਹਿਬ ਨੂੰ ਤੇ ਸੀਵਰੇਜ ਡਿਪਾਰਟਮੈਂਟ ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ। ਅਸੀਂ ਟੀਮਾਂ ਬਣਾ ਕੇ ਹੁਣ ਸ਼ਹਿਰ ਦੇ ਵਿੱਚ ਅ, ਸਫਾਈ ਦਾ ਅਭਿਆਨ ਸ਼ੁਰੂ ਕਰ ਰਹੇ ਹਾਂ।
ਠੀਕ ਹੈ ਸਰ।